ਕੀ ਮੋਦੀ ਸਾਹਿਬ, ਤੁਸੀਂ ਉਹਨਾਂ ਤੋਂ ਪੁੱਛਿਆ ਕਿ ਤੁਸੀਂ ਕਿਉਂ ਅਰੁਣਾਚਲ ਪ੍ਰਦੇਸ਼ ਦੇ ਜਿਹੜੇ ਪਿੰਡ ਆ, ਉਹਨਾਂ ਦੇ ਨਾਂ ਬਦਲ ਰਹੇ ਹੋ? ਭਾਰਤ ਦੀ ਵਿਦੇਸ਼ ਨੀਤੀ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੈ। ਭਾਰਤ ਨੇ ਆਪਣੀ ਗਲਤ ਵਿਦੇਸ਼ ਨੀਤੀ ਕਰਕੇ ਆਪਣੇ ਗੁਆਂਢੀ ਮੁਲਕਾਂ ਨੂੰ ਆਪਣਾ ਦੁਸ਼ਮਣ ਬਣਾਇਆ। ਅਮਰੀਕਾ ਵਰਗੇ ਦੇਸ਼ ਭਾਰਤ ਦੇ ਉਲਟ ਹੋ ਗਏ। ਉਧਰੋਂ ਰੂਸ ਨੇ, ਚਾਈਨਾ ਨੇ ਭਾਰਤ ਦੀ ਕਿਸੇ ਪ੍ਰਕਾਰ ਦੀ ਕੋਈ ਹੈਲਪ ਨਹੀਂ ਕੀਤੀ। ਆਪਰੇਸ਼ਨ ਸੰਧੂਰ ਵੇਲੇ ਕਿਸੇ ਵੀ ਦੇਸ਼ ਨੇ ਭਾਰਤ ਦੇ ਹੱਕ ਦੇ ਵਿੱਚ ਬਿਆਨ ਨਹੀਂ ਦਿੱਤਾ। ਰਸ਼ੀਆ ਤੋਂ ਤੇਲ ਖਰੀਦਦੇ ਆ ਸਸਤੇ ਰੇਟਾਂ ਤੇ, ਫਾਇਦਾ ਕਿਹਨੂੰ ਹੁੰਦਾ ਹੈ? ਕਾਰਪੋਰੇਟ ਘਰਾਣਿਆਂ ਨੂੰ, ਉਹਨਾਂ ਰਿਫਾਈਨਰੀਜ਼ ਨੂੰ। ਜੇ ਕੱਚਾ ਤੇਲ ਖਰੀਦਿਆ ਜਾਂਦਾ ਘੱਟ ਰੇਟ ਤੇ, ਉਹਦੇ ਨਾਲ ਅਮਰੀਕਾ ਨਾਲ ਦੁਸ਼ਮਣੀ ਵੀ ਲੈ ਲਈ। ਕੀ ਉਹ ਆਮ ਬੰਦੇ ਤੱਕ ਪਹੁੰਚਦੀ ਹੈ ਹੈਲਪ? ਉਹਦਾ ਫਾਇਦਾ ਆਮ ਬੰਦੇ ਤੱਕ ਪਹੁੰਚਦਾ ਹੈ? ਪੁਤਿਨ ਦੇ ਨਾਲ ਤੁਸੀਂ ਕਾਹਦੇ ਬਹਿ ਗਏ ਗੱਡੀ ਦੇ ਵਿੱਚ? ਗੋਦੀ ਮੀਡੀਆ ਵੇ ਮੋਦੀ, ਵਾਹ ਜੀ ਵਾਹ, ਮੋਦੀ, ਮੋਦੀ ਦਾ ਮਾਸਟਰ ਸਟ੍ਰੋਕ, ਮੋਦੀ ਨੇ ਰਸ਼ੀਆ को वो कर दिया, ਮੋਦੀ ਨੇ ਰਸ਼ੀਆ को यो ਕਰ ਦਿਆ। ਰੂਸ ਤੋਂ ਤੁਸੀਂ ਇਹ ਪੁੱਛਿਆ ਕਿ ਆਪਰੇਸ਼ਨ ਸੰਧੂਰ ਜਦੋਂ ਹੋਇਆ, ਰਸ਼ੀਆ ਸਾਡਾ ਬਹੁਤ ਪੁਰਾਣਾ ਮਿੱਤਰ ਹੈ, ਕੀ ਰਸ਼ੀਆ ਨੇ ਕੋਈ ਬਿਆਨ ਦਿੱਤਾ? ਕੀ ਤੁਸੀਂ ਉਹਨਾਂ ਨਾਲ ਗੱਡੀ 'ਚ ਬੈਠ ਕੇ ਸਵਾਲ ਕੀਤਾ ਕਿ ਤੁਸੀਂ ਸਾਡੇ ਹੱਕ ਦੇ ਵਿੱਚ ਕਿਉਂ ਨਹੀਂ ਖੜੇ ਜੋ ਸਾਨੂੰ ਲੋੜ ਸੀਗੀ? It's a total failure of foreign policy, nothing else. Modi Sahib China ਗਏ ਐ SCO, Shanghai corporation ਦੇ ਵਿੱਚ, ਕੀ ਉਹਨਾਂ ਨੇ ਸ਼ੀ ਜਿਨਪਿੰਗ ਨੂੰ ਸਵਾਲ ਪੁੱਛਿਆ ਕਿ ਭਾਰਤ ਦੇ ਜਿਹੜੇ ਬਾਰਡਰ ਤੇ ਉਹ ਕਬਜ਼ੇ ਕਰ ਰਹੇ ਆ, ਉਹ ਕਿਉਂ ਕਰ ਰਹੇ ਆ? ਕੀ ਸਵਾਲ ਪੁੱਛਿਆ ਕਿ ਪਾਕਿਸਤਾਨ ਦੇ ਨਾਲ ਜਦੋਂ ਆਪਰੇਸ਼ਨ ਸੰਧੂਰ ਹੋਇਆ ਸੀਗਾ, ਚਾਈਨਾ ਨੇ ਟੈਕਨੀਕਲ ਤਰੀਕੇ ਦੇ ਨਾਲ ਕਿਉਂ ਹੈਲਪ ਕੀਤੀ? ਕਿਉਂ ਚਾਈਨਾ ਨੇ ਬਾਅਦ ਚ ਬਿਆਨ ਦਿੱਤਾ ਕਿ ਅਸੀਂ ਪਾਕਿਸਤਾਨ ਦੇ ਨਾਲ ਹਾਂ? ਕੀ ਮੋਦੀ ਸਾਹਿਬ, ਤੁਸੀਂ ਉਹਨਾਂ ਤੋਂ ਪੁੱਛਿਆ ਕਿ ਤੁਸੀਂ ਕਿਉਂ ਅਰੁਣਾਚਲ ਪ੍ਰਦੇਸ਼ ਦੇ ਜਿਹੜੇ ਪਿੰਡ ਆ, ਉਹਨਾਂ ਦੇ ਨਾਂ ਬਦਲ ਰਹੇ ਹੋ? ਕੀ ਤੁਸੀਂ ਪੁੱਛਿਆ ਕਿ ਜਿਹੜਾ ਬਫਰ ਸਟਾਕ ਭਾਰਤ ਨੇ ਬਣਾ ਰੱਖਿਆ ਬਾਰਡਰ ਤੇ ਚਾਈਨਾ ਵਾਲੇ ਤੇ, ਉਹ ਆਪਣੇ ਏਰੀਆ ਦੇ ਵਿੱਚ ਬਣਾ ਰੱਖਿਆ, ਉਹ ਪੂਰੀ ਜਿਹੜਾ ਬਾਰਡਰ ਹੈ ਉਸ ਤੇ ਕਿਉਂ ਨਹੀਂ ਬਣਾਇਆ ਗਿਆ? ਕੀ ਤੁਸੀਂ ਉਹਨਾਂ ਤੋਂ ਸਵਾਲ ਪੁੱਛਿਆ ਕਿ ਉਹ ਹਮੇਸ਼ਾ ਪਾਕਿਸਤਾਨ ਦੀ ਸਪੋਰਟ ਕਿਉਂ ਕਰਦੇ ਆ? ਬੇਸ਼ੱਕ ਭਾਰਤ ਚਾਈਨਾ ਤੋਂ ਬਹੁਤ ਜ਼ਿਆਦਾ ਚੀਜ਼ਾਂ ਖਰੀਦਦਾ, ਫਿਰ ਵੀ ਚਾਈਨਾ ਭਾਰਤ ਦੀ ਸਪੋਰਟ ਨਹੀਂ ਕਰਦਾ। ਇਹ ਸਾਰੇ ਸਵਾਲ ਸੀਗੇ ਜਿਹੜੇ ਤੁਸੀਂ ਪੁੱਛਣੇ ਸੀ, ਪਰ ਤੁਸੀਂ ਉੱਥੇ ਹਾਸਾ ਖੇਡਾ ਕਰਕੇ, ਠੱਠਾ ਕਰਕੇ, ਮੀਡੀਆ ਨੂੰ ਦਿਖਾ ਕੇ ਕਿ ਮੈਂ ਹਾਂ ਗੱਲਾਂ ਕਰ ਰਿਹਾ, ਮੇਰੀ ਉਂਗਲ ਆਏਂ ਆ ਤੇ ਵਿਸ਼ਵ ਦੇ ਤਿੰਨ ਮੁਲਕ ਆ ਜਿਹੜੇ ਹੈਗੇ ਆ, ਰਸ਼ੀਆ, ਚਾਈਨਾ, ਤੇ ਇਹ ਦੇਖ ਰਹੇ ਆ, ਮੋਦੀ ਦੀ ਗੱਲ ਸੁਣ ਰਹੇ ਆ। ਤੁਸੀਂ ਤਾਂ ਇੱਥੇ ਲੋਕਲ ਮੀਡੀਆ ਦੇ ਵਿੱਚ, ਗੋਦੀ ਮੀਡੀਆ 'ਚ ਆਹ ਰੌਲਾ ਪਵਾਤਾ। ਪੁਤਿਨ ਦੇ ਨਾਲ ਤੁਸੀਂ ਕਾਹਦੇ ਬਹਿ ਗਏ ਗੱਡੀ ਦੇ ਵਿੱਚ? ਗੋਦੀ ਮੀਡੀਆ ਵੇ ਮੋਦੀ, ਵਾਹ ਜੀ ਵਾਹ, ਮੋਦੀ, ਮੋਦੀ ਦਾ ਮਾਸਟਰ ਸਟ੍ਰੋਕ, ਮੋਦੀ ਨੇ ਰਸ਼ੀਆ को वो कर दिया, ਮੋਦੀ ਨੇ ਰਸ਼ੀਆ को यो ਕਰ ਦਿਆ। ਰਸ਼ੀਆ ਤੋਂ ਤੇਲ ਖਰੀਦਦੇ ਆ ਸਸਤੇ ਰੇਟਾਂ ਤੇ, ਫਾਇਦਾ ਕਿਹਨੂੰ ਹੁੰਦਾ ਹੈ? ਕਾਰਪੋਰੇਟ ਘਰਾਣਿਆਂ ਨੂੰ, ਉਹਨਾਂ ਰਿਫਾਈਨਰੀਜ਼ ਨੂੰ। ਜੇ ਕੱਚਾ ਤੇਲ ਖਰੀਦਿਆ ਜਾਂਦਾ ਘੱਟ ਰੇਟ ਤੇ, ਉਹਦੇ ਨਾਲ ਅਮਰੀਕਾ ਨਾਲ ਦੁਸ਼ਮਣੀ ਵੀ ਲੈ ਲਈ। ਕੀ ਉਹ ਆਮ ਬੰਦੇ ਤੱਕ ਪਹੁੰਚਦੀ ਹੈ ਹੈਲਪ? ਉਹਦਾ ਫਾਇਦਾ ਆਮ ਬੰਦੇ ਤੱਕ ਪਹੁੰਚਦਾ ਹੈ? ਆਮ ਬੰਦੇ ਨੂੰ ਉਹੀ ਰੇਟ ਮਹਿੰਗਾ ਮਿਲਦਾ, 100-100 ਰੁਪਏ ਮਹਿੰਗਾ।
ਜਿਹੜਾ ਰੇਟ ਪਹਿਲਾਂ ਸੀਗਾ। ਫਿਰ ਰੂਸ ਤੋਂ ਤੁਸੀਂ ਇਹ ਪੁੱਛਿਆ ਕਿ ਆਪਰੇਸ਼ਨ ਸੰਧੂਰ ਜਦੋਂ ਹੋਇਆ, ਰਸ਼ੀਆ ਸਾਡਾ ਬਹੁਤ ਪੁਰਾਣਾ ਮਿੱਤਰ ਹੈ, ਕੀ ਰਸ਼ੀਆ ਨੇ ਕੋਈ ਬਿਆਨ ਦਿੱਤਾ? ਕੀ ਤੁਸੀਂ ਉਹਨਾਂ ਨਾਲ ਗੱਡੀ 'ਚ ਬੈਠ ਕੇ ਸਵਾਲ ਕੀਤਾ ਕਿ ਤੁਸੀਂ ਸਾਡੇ ਹੱਕ ਦੇ ਵਿੱਚ ਕਿਉਂ ਨਹੀਂ ਖੜੇ ਜੋ ਸਾਨੂੰ ਲੋੜ ਸੀਗੀ? ਇੱਕ ਪਾਸੇ ਅਜ਼ਰਬਾਈਜਾਨ ਵਰਗੇ ਦੇਸ਼, ਤੁਰਕੀ ਵਰਗੇ ਦੇਸ਼ ਤੁਹਾਡੇ ਉਲਟ ਹੋਏ ਫਿਰਦੇ ਆ, ਪਾਕਿਸਤਾਨ ਦੀ ਸਪੋਰਟ ਕਰ ਰਹੇ ਆ, ਫਿਰ ਸਾਡੀ ਫੋਰਨ ਪਾਲਿਸੀ ਕਾਹਦੀ ਹੋ ਗਈ? ਇੱਕ ਅਮਰੀਕਾ ਤੁਹਾਡੇ ਤੇ ਟੈਰਿਫ ਲਗਾਇਆ 25%, ਫਿਰ ਲਗਾਇਆ 25%, 50 ਕਰਤਾ, ਦੂਜੇ ਦੇਸ਼ਾਂ ਤੇ 25-30 ਲੱਗਿਆ। ਤੁਹਾਡੀ ਫੋਰਨ ਪਾਲਿਸੀ ਕਿੱਥੇ ਹੈ? ਉਹਨੇ ਵੀ ਕਹਿੰਦੇ ਤਾਂ ਕੀਤਾ ਕਿ ਉਹਨੇ ਸਮਝੌਤਾ ਕਰਵਾਇਆ ਲੜਾਈ ਦੇ ਵਿੱਚ ਆਪਰੇਸ਼ਨ ਸੰਧੂਰ ਵਾਲਾ, ਉਹਨੇ ਇੰਟਰਵੀਨ ਕੀਤਾ, ਪਰ ਤੁਸੀਂ ਉਹ ਗੱਲ ਮੁੱਕਰ ਗਏ। ਤੁਹਾਡਾ 56 ਇੰਚ ਦਾ ਸੀਨਾ ਘਟਦਾ ਸੀ, ਤੁਸੀਂ ਮੁੱਕਰੇ ਆ ਤੇ ਉਸ ਤੇ ਗੁੱਸਾ ਆ ਕੇ ਉਹਨੇ ਕੰਮ ਕੀਤਾ। ਨੁਕਸਾਨ ਕਿਹਨੂੰ ਹੋ ਰਿਹਾ? ਭਾਰਤੀ ਕੰਪਨੀਆਂ ਨੂੰ, ਜਿਨ੍ਹਾਂ ਦਾ ਮਾਲ ਨਹੀਂ ਵਿਕ ਰਿਹਾ, ਜਿਨ੍ਹਾਂ ਨੂੰ ਆਰਡਰ ਨਹੀਂ ਆ ਰਹੇ। ਨੁਕਸਾਨ ਹੋ ਰਿਹਾ ਆਮ ਲੋਕਾਂ ਦਾ, ਜਿਹੜੇ ਉੱਥੇ ਰੁਜ਼ਗਾਰ ਤੇ ਲੱਗੇ ਸੀਗੇ, ਜਿਹੜੇ ਬੇਰੁਜ਼ਗਾਰ ਹੋ ਗਏ। ਤੁਹਾਡਾ ਤਾਂ ਨੁਕਸਾਨ ਨਹੀਂ ਹੋਇਆ ਨਾ। ਤੁਹਾਨੂੰ ਤਾਂ ਗੋਦੀ ਮੀਡੀਆ ਨੇ ਮਾਸਟਰ ਸਟ੍ਰੋਕ ਦੱਸਣਾ, ਤੁਹਾਡੀ ਤਾਂ ਵਾਹ ਵਾਹ ਕਰਨੀ ਹੈ। ਤੁਸੀਂ ਚਾਈਨਾ ਜਾਓ ਨਾ ਜਾਓ, ਤੁਹਾਡੀ ਵਾਹ ਵਾਹ। ਅਮਰੀਕਾ 25% ਟੈਰਿਫ ਲਗਾ ਦੇ, ਤੁਹਾਡੀ ਵਾਹ ਵਾਹ। ਅਮਰੀਕਾ ਫਿਰ 25 ਲਗਾ ਦੇ, ਤੁਹਾਡੀ ਵਾਹ ਵਾਹ। ਮੋਦੀ ਨੇ ਆਂਖੇਂ ਦਿਖਾਈ। ਆਹ ਤਾਂ ਕੁਛ ਰਹਿ ਗਿਆ, ਜਿੱਥੇ ਲੋਕਾਂ ਦਾ ਫਾਇਦਾ ਹੋਣਾ ਉਹ ਕੰਮ ਕਰੋ, ਤੁਹਾਨੂੰ ਮੌਕਾ ਮਿਲਿਆ। ਫੋਰਨ ਪਾਲਿਸੀ ਬਹੁਤ ਮਾੜੀ ਹੈ ਭਾਰਤ ਦੀ, ਇਸ ਨੂੰ ਸੁਧਾਰੋ, ਇਸ ਵਿੱਚ ਸੁਧਾਰ ਲਿਆਓ। ਭਾਰਤੀ ਲੋਕਾਂ ਨੇ ਆਪਣੇ ਪ੍ਰੋਡਕਟ ਬਾਹਰ ਵੇਚਣੇ ਹੁੰਦੇ ਆ, ਸਿਸਟਮ ਬਣਾਓ ਕੋਈ, ਫੇਰ ਹੀ ਭਾਰਤ ਅੱਗੇ ਵਧੇਗਾ। ਧੰਨਵਾਦ।